ਹਨੇਰੇ ਦਾ ਤੇ ਚਾਨਣ ਦਾ ਟਕਰਾਵ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਜਦੋਂ ਇਹ ਸ਼ਬਦ ਵਰਤਦੇ ਨੇ ਵੀ ਜਿਨ੍ਹਾਂ ਮਨੁੱਖਾਂ ਦੀ ਆਦਤ ਬਣ ਗਈ ਹਨੇਰੇ ਵਿੱਚ ਰਹਿਣ ਦੀ, ਚਾਨਣ ਉਹਨਾਂ ਤੋਂ ਝੱਲਿਆ ਨਹੀਂ ਜਾਂਦਾ ਤੇ ਉਹ ਹਨੇਰੇ ਦੇ ਆਦੀ ਲੋਕ ਹੀ ਸੂਲੀਆਂ ਕੱਢਦੇ ਨੇ, ਕਲੇਜੇ ਕੱਢਦੇ ਨੇ ਔਰ ਅਨੋਖੀਆਂ ਅਨੋਖੀਆਂ ਮੌਤਾਂ ਦਿੰਦੇ ਨੇ ਉਹਨਾਂ ਧਾਰਮਿਕ ਬੰਦਿਆਂ ਨੂੰ ਜਿਨ੍ਹਾਂ ਨੂੰ ਆਪਾਂ ਸ਼ਹੀਦ ਕਹਿ ਕੇ ਸਤਕਾਰ ਦਾ ਰੁਤਬਾ ਦਿੰਦੇ ਹਾਂ। ਵੈਸੇ ਇੱਕ ਬੜੀ ਹੀ ਜਾਣਨ ਵਾਲੀ ਬਾਤ ਏ, ਅਸੀਂ ਸਾਰੇ ਹੀ ਬੜਾ ਅਦਬ ਕਰਦੇ ਹਾਂ ਉਹਨਾਂ ਮਹਾਨ ਪੁਰਖਿਆਂ ਦਾ ਜਿਨ੍ਹਾਂ ਨੇ ਧਰਮ ਲਈ, ਸੱਚ ਲਈ, ਮਨੁੱਖਤਾ ਦੇ ਭਲੇ ਹੱਕ ਲਈ ਆਪਣਾ ਆਪ ਕੁਰਬਾਨ ਕੀਤਾ, ਭਾਵ ਸ਼ਹਾਦਤਾਂ ਦਿੱਤੀਆਂ ਨੇ, ਪਰ ਉਪਕਾਰ ਕੀਤੇ ਨੇ, ਸੰਘਰਸ਼ ਕੀਤੇ ਨੇ। ਪਰ ਜੇ ਇਹ ਤਾਂ ਸਤਕਾਰ ਹੈ ਨਾ ਬਾਹਰੀ ਵੀ ਅਦਬ ਕੀਤਾ, ਅਸੀਂ ਮੁਤਾਸਰ ਹਾਂ, ਪ੍ਰਭਾਵਿਤ ਹਾਂ ਉਹਨਾਂ ਦੇ ਕਰਮ ਤੋਂ। ਪਰ ਸੱਚੀ ਗੱਲ ਤੇ ਇਹ ਹੈ ਵੀ ਦਿਲੋਂ ਆਪਾਂ ਵੀ ਰਾਜ਼ੀ ਨਹੀਂ ਆ ਉਹਨਾਂ ਨਾਲ, ਪ੍ਰਭਾਵਿਤ ਹਾਂ, ਇੰਨੇ ਕੁ ਪ੍ਰਭਾਵਿਤ ਕਰ ਲਏ ਆ ਅਸੀਂ ਉਹਨਾਂ ਦੀਆਂ ਕੁਰਬਾਨੀਆਂ ਤੇ ਸੰਘਰਸ਼ ਨੇ ਵੀ ਸਾਨੂੰ ਹੰਕਾਰੀਆਂ ਨੂੰ ਵੀ ਉਹਨਾਂ ਦੇ ਚਰਨਾਂ 'ਚ ਨਿਉਣਾ ਪੈ ਗਿਆ। ਇਹ ਵਡਿਆਈ ਸੀ ਉਹਨਾਂ ਦੀ। ਪਰ ਸੱਚੀ ਗੱਲ ਤੇ ਇਹ ਹੈ ਵੀ ਦਿਲੋਂ ਤੇ ਆਪਾਂ ਵੀ ਸਹਿਮਤ ਨਹੀਂ ਹੈ ਨਾ ਇਹਨਾਂ ਗੱਲਾਂ ਨਾਲ, ਕਿਉਂਕਿ ਜੇ ਸਹਿਮਤ ਹੁੰਦੇ ਤੇ ਆਪ ਇਸ ਤਰ੍ਹਾਂ ਦੀ ਅਗਿਆਨਤਾ ਦੀ, ਆਪ ਇਸ ਤਰ੍ਹਾਂ ਦੇ ਵਿਕਾਰਾਂ ਦੀ ਖੱਡ ਵਿੱਚ, ਆਪ ਵਹਿਮਾਂ ਭਰਮਾਂ ਦੀ ਵਲਗਣ ਵਿੱਚ ਨਾ ਡਿੱਗਦੇ। ਹੁਣ ਪੰਡਤ ਜੀ ਦੀ ਇਹ ਸਾਖੀ ਸੁਣਾਉਣੀ ਕਿੰਨੀ ਚੰਗੀ ਲੱਗਦੀ ਹੈ ਤੇ ਸੁਣਨੀ ਵੀ ਕਿੰਨੀ ਵਧੀਆ ਲੱਗਦੀ ਹੈ ਸਾਰਿਆਂ ਨੂੰ ਵੀ ਗੁਰੂ ਨਾਨਕ ਮਹਾਰਾਜ ਜਿਹੜੇ ਸਾਰੇ ਸੂਰਜ ਨੂੰ ਪਾਣੀ ਦੇ ਰਹੇ ਸਨ ਹਰਿਦੁਆਰ, ਤੇ ਗੁਰੂ ਸਾਹਿਬ ਨੇ ਉਧਰ ਪਿੱਠ ਕਰ ਲਈ ਤੇ ਲਹਿੰਦੇ ਵੱਲ ਨੂੰ ਪਾਣੀ ਦੇਣ ਲੱਗ ਪਏ। ਆਪਾਂ ਸੁਣਦੇ ਬਚਪਨ ਤੋਂ ਸੁਣ ਰਹੇ ਹਾਂ, ਅੱਜ ਵੀ ਜਦੋਂ ਸੁਣੀ ਵੀ ਜਾਂਦੀ ਹੈ ਤੇ ਸੁਣਾਈ ਬੜਾ ਆਨੰਦ ਆਉਂਦਾ ਹੈ। ਔਰ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਕਹਿੰਦੇ ਆ, ਸੱਚੇ ਪਾਤਸ਼ਾਹ ਮਹਾਰਾਜ ਨੇ ਉੱਥੇ ਹਰਿਦੁਆਰ ਵਿੱਚ ਵੇਖਿਆ ਕਿੱਡਾ ਵੱਡਾ ਕਰਮ ਕੀਤਾ ਹੈ। ਜੇ ਕੋਈ ਉਹ ਉਸ ਪੰਡਤ ਦਾ ਵਾਰਸ ਆਖੇ, ਸਿੱਖਾ ਸਦੀਆਂ ਗੁਜ਼ਰ ਗਈਆਂ, ਸਦੀਆਂ, ਛੇ ਸੌ ਸਾਲ ਤੋਂ ਉੱਤੇ ਦੀ ਇਹ ਘਟਨਾ ਤੂੰ ਰੋਜ਼ ਸੁਣਦਾ ਪੜ੍ਹਦਾ, ਤੇਰੀਆਂ ਪਾਠ ਪੁਸਤਕਾਂ ਵਿੱਚ ਬੱਚਿਆਂ ਤੋਂ ਲੈ ਕੇ ਬਜ਼ੁਰਗ ਹੋਣ ਤੱਕ ਤੂੰ ਸੁਣਦਾ ਹੀ ਰਹਿਣਾ, ਪੜ੍ਹਦਾ ਹੀ ਰਹਿਣਾ, ਆਪ ਤੂੰ ਕੀ ਕਰਨਾ ਹੈ? ਸਾਡੀ ਤੇ ਕਹਾਣੀ ਬੜੇ ਚਾਅ ਨਾਲ ਸੁਣਦਾ ਤੇ ਸੁਣਾਉਂਦਾ, ਆਪ ਤੇਰੇ ਪੱਲੇ ਕੀ ਏ? ਤੂੰ ਵੀ ਤੇ ਸੂਰਜ ਨੂੰ ਹੀ ਪਾਣੀ ਦਿੰਨਾ, ਤੂੰ ਵੀ ਤੇ ਮਰੇ ਪਿੱਤਰਾਂ ਦੇ ਨਿਮਿਤ ਹੀ ਸਭ ਕੁਝ ਕਰਦਾ, ਜਿਉਂਦਾ ਕਰਕੇ ਤੂੰ ਵੀ ਖੁਸ਼ ਕੁਝ ਨਹੀਂ। ਜਿਉਂਦਿਆਂ ਤੂੰ ਵੀ ਸੱਚ ਨਹੀਂ ਬੋਲਣਾ ਚਾਹੁੰਦਾ, ਜਿਉਂਦਿਆਂ ਤੂੰ ਵੀ ਧਰਮ ਨਹੀਂ ਕਮਾਉਣਾ ਚਾਹੁੰਦਾ, ਦਇਆ ਨਹੀਂ ਪਾਲਣਾ ਚਾਹੁੰਦਾ ਆਪਣੇ ਸੁਭਾਅ ਅੰਦਰ, ਆਪਣੇ ਅੰਦਰ ਦੀ ਖਿਝ ਤੇ ਈਰਖਾ ਨਹੀਂ ਛੱਡਣਾ ਚਾਹੁੰਦਾ। ਤੂੰ ਵੀ ਤੇ ਚਾਹੁੰਦਾ ਜਦੋਂ ਮੈਂ ਮਰ ਗਿਆ ਘਰ ਵਾਲੇ ਅਖੰਡ ਪਾਠ ਕਰਾ ਦੇਣਗੇ, ਮੇਰੀ ਰੂਹ ਨੂੰ ਸ਼ਾਂਤੀ ਮਿਲ ਹੀ ਜਾਣੀ। ਤੂੰ ਸੂਰਜ ਨੂੰ ਪਾਣੀ ਨਹੀਂ ਦਿੰਦਾ, ਤੂੰ ਵੀ ਤੇ ਦਿੰਦਾ ਹੀ ਹੈ, ਤੇਰਾ ਥੋੜਾ ਤਰੀਕਾ ਹੋਰ ਏ। ਮੈਨੂੰ ਭੰਡਣ ਉੱਤੇ ਤੇ ਬੜਾ ਜ਼ੋਰ ਲਾ ਛੱਡਿਆ, ਆਪਣੀ ਪੀੜ੍ਹੀ ਹੇਠ ਵੀ ਸੋਟਾ ਫੇਰ ਲੈਣਾ ਸੀ।
ਉੱਥੇ ਆ ਕੇ ਅਸੀਂ, ਕਿਉਂਕਿ ਸਾਨੂੰ ਆਦਤ ਜਿਹੜੀ ਹੈ ਨਾ ਉਹ ਇਹੀ ਹੈ ਖਿਮਾ ਕਰਨਾ। ਇਹ ਤੋਂ ਤਾਂ ਅਸੀਂ ਸੇਧ ਲੈਣੀ ਸੀ। ਮਹਾਰਾਜ ਜੋ ਚਾਨਣ ਕਰ ਰਹੇ ਨੇ ਨਾ, ਕੱਲਾ ਪੰਡਤ ਲਈ ਨਹੀਂ ਕਰ ਰਹੇ, ਸਿੱਖਾ ਤੇਰੇ ਲਈ ਵੀ ਕਰ ਰਹੇ ਨੇ। ਗੁਰੂ ਜਿਹੜਾ ਚਾਨਣ ਦੇ ਰਿਹਾ ਨਾ, ਕੱਲਾ ਜੋਗੀ ਨੂੰ ਨਹੀਂ ਦੇ ਰਿਹਾ, ਉਹ ਚਾਨਣ ਤੇਰੇ ਲਈ ਵੀ ਓਨਾ ਹੀ ਹੈ। ਉਹ ਚਾਨਣ ਤੇਰੇ ਲਈ ਵੀ ਹੈ ਨਾ। ਜਿਹੜਾ ਗੁਰੂ ਨਾਨਕ ਨੇ ਚਾਨਣ ਕੀਤਾ, ਕੱਲਾ ਜੋਗੀ ਨੂੰ ਨਹੀਂ ਕੀਤਾ ਵੀ ਜੋਗ ਜੁਗ ਤੇ ਪਾਈਐ, ਉਹ ਤੇਰੇ ਲਈ ਵੀ ਤੇ ਓਨਾ ਹੀ ਹੈ ਨਾ। ਪਰਥਾਏ ਸਾਖੀ ਮਹਾਂਪੁਰਖ ਬੋਲਦੇ ਸਾਂਝੀ ਸਗਲ ਜਹਾਨ ਹੈ, ਉਹ ਸਾਰਿਆਂ ਨੂੰ ਸਾਂਝਾ ਹੀ ਉਪਦੇਸ਼ ਹੈ। ਇਸ ਕਰਕੇ ਜਦੋਂ ਸਤਿਗੁਰੂ ਜਿਹੜਾ ਉਪਦੇਸ਼ ਬਾਣੀ ਚ ਦਿੰਦੇ ਨੇ, ਉਹਨੂੰ ਆਪਣੇ ਕਰਮ ਜਿਹੜੇ ਨੇ ਉਹਦੇ ਉੱਤੇ ਪਰਖਣੇ ਬੜੇ ਜ਼ਰੂਰੀ ਨੇ ਅੱਜ ਸਾਡੇ ਵਾਸਤੇ, ਵੀ ਕਿਤੇ ਇਹ ਨਾ ਹੋਵੇ ਗੁਰੂ ਦੀ ਬਾਣੀ ਪੜ੍ਹਦਿਆਂ ਹੋਇਆਂ ਵੀ, ਸਤਿਗੁਰੂ ਦੇ ਉਪਦੇਸ਼ ਦੀ ਗੱਲ ਕਰਦਿਆਂ, ਮਹਾਰਾਜ ਦੇ ਪਵਿੱਤਰ ਜੀਵਨ ਦੀ ਗਾਥਾ ਨੂੰ ਦੁਹਰਾਉਂਦਿਆਂ ਕਿਤੇ ਅਸੀਂ ਉਦੋਂ ਉਲਟੀ ਸਾਰਾ ਕੁਝ ਕਰ ਬੈਠੀਏ। ਇਹ ਪੜਚੋਲ ਹੋਏ ਬਿਨਾਂ ਗੱਲ ਨਹੀਂ ਬਣਨੀ।